Sukhwant Hundal ਦੇ ਪੋਡਕਾਸਟ ਵਿੱਚ ਜੀ ਆਇਆਂ ਨੂੰ। ਸਾਡੇ ਇਸ ਐਪੀਸੋਡ ਵਿੱਚ ਅਮਨਪਾਲ ਸਾਰਾ ਦੀ ਕਹਾਣੀ "ਸਰਦ ਰਿਸ਼ਤੇ" ਸੁਣਾਈ ਜਾ ਰਹੀ ਹੈ। ਇਸ ਨੂੰ ਆਵਾਜ਼ ਦਿੱਤੀ ਹੈ ਤਮਨਪ੍ਰੀਤ ਕੌਰ ਨੇ। ਲਓ ਸੁਣੋ ਇਹ ਕਹਾਣੀ।
ਸਰਦ ਰਿਸ਼ਤੇ, ਅਮਨਪਾਲ ਸਾਰਾ। ਲਾਂਡਰ? ਕਮਜ਼ੋਰ ਜਿਹੀ ਆਵਾਜ਼ ਨਾਲ ਘਸਮੈਲੇ ਜਿਹੇ ਰੰਗ ਦੀ ਉੱਘੜ-ਦੁੱਘੜੀ ਬੰਨ੍ਹੀ ਪੱਗ ਵਾਲੇ ਇਸ ਬਜ਼ੁਰਗ ਨੇ ਬੱਸ ਚੜ੍ਹਨ ਤੋਂ ਪਹਿਲਾਂ ਦਰਵਾਜ਼ੇ ਵਿੱਚ ਖੜ੍ਹ ਕੇ ਪੁੱਛਿਆ। ਮੈਲੇ ਜਿਹੇ ਤੇ ਕੁਝ ਮੋਟੇ ਸ਼ੀਸ਼ਿਆਂ ਵਾਲੀ ਕਾਲੀ ਜਿਹੇ ਫਰੇਮ ਦੀ ਐਨਕ ਵਿੱਚੋਂ ਉਸ ਦੀਆਂ ਅੱਖਾਂ ਸ਼ਾਇਦ ਡਰਾਈਵਰ ਦੀ ਸੀਟ 'ਤੇ ਬੈਠਾ ਡਰਾਈਵਰ ਲੱਭਣ ਦੀ ਕੋਸ਼ਿਸ਼ ਕਰ ਰਹੀਆਂ ਸਨ। "ਹਾਂਜੀ, ਲੰਘ ਆਓ।" ਮੈਂ ਸੀਟ ਤੋਂ ਜਵਾਬ ਦਿੱਤਾ। ਮੈਂ ਸਮਝ ਗਿਆ ਕਿ ਬਜ਼ੁਰਗ ਇਹ ਪੁੱਛਣਾ ਚਾਹੁੰਦਾ ਹੈ ਕਿ ਇਹ ਬੱਸ ਲੈਡਨਰ ਜਾਵੇਗੀ ਕਿ ਨਹੀਂ। ਲੈਡਨਰ ਵੈਨਕੂਵਰ ਦੇ ਨਜ਼ਦੀਕ ਹੀ ਇੱਕ ਛੋਟਾ ਜਿਹਾ ਕਸਬਾ ਹੈ ਤੇ ਵੈਨਕੂਵਰ ਤੋਂ ਇੱਥੇ ਪਹੁੰਚਣ ਲਈ ਪਹਿਲਾਂ ਰਿਚਮੰਡ ਵਿੱਚੋਂ ਲੰਘਣਾ ਪੈਂਦਾ ਹੈ। ਪੰਜਾਬੀ ਲੋਕ ਆਮ ਤੌਰ ਇਸ ਨੂੰ ਲਾਂਡਰ ਹੀ ਕਹਿ ਦਿੰਦੇ ਹਨ। ਹੌਲੀ-ਹੌਲੀ ਬੱਸ ਦੀਆਂ ਪੌੜੀਆਂ ਚੜ੍ਹ ਕੇ ਹੱਥਲੀ ਖੂੰਡੀ ਸੰਭਾਲਦਾ ਬਜ਼ੁਰਗ ਮੇਰੇ ਸੱਜੇ ਹੱਥ ਸਾਹਮਣੀ ਸੀਟ ਉੱਪਰ ਬਹਿ ਗਿਆ। ਚਾਲ-ਢਾਲ ਤੋਂ ਉਹ ਕਮਜ਼ੋਰ ਪ੍ਰਤੀਤ ਹੁੰਦਾ ਸੀ। ਸੀਟ 'ਤੇ ਬੈਠਣ ਤੋਂ ਬਾਅਦ ਉਸਨੇ ਆਪਣੀ ਨਸਵਾਰੀ ਜਿਹੇ ਕੋਟ ਦੀ ਜੇਬ ਵਿੱਚੋਂ ਟਿਕਟ ਕੱਢ ਕੇ ਦਿਖਾਇਆ ਤੇ ਫੇਰ ਜਿਵੇਂ ਕੁਝ ਯਾਦ ਆ ਗਿਆ ਹੋਵੇ, ਅੱਧ-ਖੁੱਲ੍ਹੀ ਚਿੱਟੀ ਦਾੜ੍ਹੀ 'ਤੇ ਖਾਜ ਜਿਹੀ ਕਰਦਾ ਹਲਕੀ ਜਿਹੀ ਮੁਸਕਾਨ ਨਾਲ ਬੋਲਿਆ, "ਤੂੰ ਤਾਂ ਆਪਣਾ ਈ ਬੰਦਾ ਨਿਕਲਿਆ ਯਾਰ। ਹਾਂ ਜੀ, ਸੁਣਾਓ ਕਿੱਧਰੋਂ ਆਏ ਅੱਜ?" "ਆਹ ਛੋਟੇ ਗੁਰਦੁਆਰਿਓਂ, ਨੌਂ ਨੰਬਰ ਆਲੀ ਬੱਸ ਐਥੇ ਤਾਈਂ ਲੈ ਆਈ। ਐਥੇ ਆ ਕੇ ਕਈ ਚਿਰ ਲੱਗਾ, ਕਈਆਂ ਬੱਸਾਂ ਵਾਲਿਆਂ ਨੂੰ ਪੁੱਛਿਆ ਭਈ ਇਹ ਲਾਂਡਰ ਜਾਣੀ ਆ? ਕਹਿੰਦੇ ਨੋ, ਦੋ ਨੇ ਤਾਂ ਜਵਾਬ ਈ ਨਹੀਂ ਦਿੱਤਾ।" ਬਜ਼ੁਰਗ ਨੇ ਜਿਵੇਂ ਮੇਰੇ ਕੋਲ ਸ਼ਿਕਾਇਤ ਲਾਈ। "ਭਾਈਆ ਜੀ, ਐਸ ਵੇਲੇ ਲੈਡਨਰ ਵਾਲੀ ਬੱਸ ਅੱਧੇ-ਅੱਧੇ ਘੰਟੇ ਬਾਅਦ ਆਉਂਦੀ ਐ।" ਮੈਂ ਵੀ ਜਿਵੇਂ ਸਫ਼ਾਈ ਦਿੱਤੀ। "ਹਲਾ ਬਾਈ, ਰਿਚਮੰਡ 'ਚੋਂ ਤਾਂ ਛੇਤੀ ਮਿਲ ਜਾਂਦੀ ਆ, ਐਧਰ ਆਈਦਾ ਈ ਨਹੀਂ ਬਾਹਲਾ। ਉਹ ਬੜੇ ਗੁਰਦੁਆਰਿਓਂ ਨੈੱਟ ਬ੍ਰਿਜ ਵਾਲੀ ਬੱਸ ਰਿਚਮੰਡ ਲੈ ਆਉਂਦੀ ਆ, ਗਾਹਾਂ ਫੇਰ ਲਾਂਡਰ ਵਾਲੀ ਆ ਜਾਂਦੀ ਆ।" "ਹਾਂ ਜੀ, ਬੜੇ ਗੁਰਦੁਆਰਿਓਂ ਮੌਜ ਆ ਬੱਸਾਂ ਦੀ, ਖ਼ਾਸ ਕਰ ਆਪਣੇ ਬਜ਼ੁਰਗਾਂ ਲਈ। ਆਹ ਛੋਟਾ ਗੁਰਦੁਆਰਾ ਜ਼ਰਾ ਦੂਰ ਪੈਂਦਾ।" ਮੈਂ ਕਿਹਾ। ਸ਼ਾਮ ਦੇ ਤਕਰੀਬਨ ਅੱਠ ਵੱਜ ਚੁੱਕੇ ਸਨ। ਗਰਮੀਆਂ ਨੂੰ ਜੇਕਰ ਦਿਨ ਪੱਧਰਾ ਹੋਵੇ, ਵੈਨਕੂਵਰ ਵਿੱਚ ਸ਼ਾਮ ਦੇ ਸਾਢੇ ਨੌਂ ਵੱਜਣ ਤੱਕ ਵੀ ਸੂਰਜ ਦੀ ਲੋਅ ਰਹਿੰਦੀ ਆ। ਫਿਰ ਜਿਸ ਸਵਾਲ ਦੀ ਮੈਨੂੰ ਉਡੀਕ ਸੀ, ਬਜ਼ੁਰਗ ਨੇ ਜ਼ਰਾ ਗਲਾ ਸਾਫ਼ ਕਰਕੇ ਪੁੱਛਿਆ, "ਕਿਹੜਾ ਪਿੰਡ ਬਈ ਆਪਣਾ ਜੁਆਨਾ?" "ਹੁਣ ਤਾਂ ਜੀ ਆਹੀ ਸਮਝੋ ਜਿੱਥੇ ਐਨੀ ਦੇਰ ਹੋ ਗਈ ਰਹਿੰਦਿਆਂ। ਵੈਸੇ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆਂ।"
ਬਜ਼ੁਰਗ ਨੇ ਮਾੜਾ ਜਿਹਾ ਸਿਰ ਹਿਲਾਇਆ ਤੇ ਜਿਵੇਂ ਉਡੀਕਦਾ ਹੋਵੇ ਕਿ ਮੈਂ ਵੀ ਉਸ ਤੋਂ ਉਸਦਾ ਪਿੰਡ ਪੁੱਛਾਂ। "ਆਪਣਾ ਕਿਹੜਾ ਭਾਈਆ ਜੀ?" "ਆਹ ਗੁਰਾਇਆ ਲਾਗੇ," ਬਜ਼ੁਰਗ ਨੇ ਜਿਵੇਂ ਕੁਝ ਚਾਅ ਨਾਲ ਦੱਸਿਆ। "ਤੁਹਾਡਾ ਤਾਂ ਸਾਰਾ ਇਲਾਕਾ ਈ ਬਾਹਰ ਆ, ਇੰਗਲੈਂਡ ਜਾਂ ਕੈਨੇਡਾ।" ਮੈਂ ਜਿਵੇਂ ਉਸਦੇ ਪਿੰਡ ਦੀ ਤਾਰੀਫ਼ ਕੀਤੀ, ਪਰ ਕੈਨੇਡਾ ਦਾ ਨਾਮ ਸੁਣ ਕੇ ਜਿਵੇਂ ਉਸਦਾ ਚਾਅ ਗਾਇਬ ਹੋ ਗਿਆ ਹੋਵੇ। ਕੁਝ ਦੇਰ ਚੁੱਪ ਰਹਿਣ ਬਾਅਦ ਬੋਲਿਆ, "ਕਾਹਦਾ ਬਾਹਰ ਜੀ?" ਫਿਰ ਇੱਕ ਲੰਮਾ ਜਿਹਾ ਸਾਹ ਭਰ ਕੇ ਬੋਲਿਆ, "ਪਿੰਡ ਪਿੰਡ ਈ ਹੁੰਦਾ। ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਆਇਆਂ ਨੂੰ?" ਮੈਨੂੰ ਲੱਗਦਾ ਸੀ ਕਿ ਉਸਨੂੰ ਕੈਨੇਡਾ ਆਇਆਂ ਨੂੰ ਜ਼ਿਆਦਾ ਦੇਰ ਨਹੀਂ ਸੀ ਹੋਈ ਹੈ। "ਆਹ ਹੋ ਗਏ ਨੇ ਛੇ-ਸੱਤ ਮਹੀਨੇ," ਜਿਵੇਂ ਕੁਝ ਹਿਸਾਬ ਲਾ ਕੇ ਦੱਸਿਆ ਹੋਵੇ। "ਕੋਈ ਨਹੀਂ ਭਾਈਆ ਜੀ, ਹੌਲੀ-ਹੌਲੀ ਤੁਹਾਡਾ ਦਿਲ ਲੱਗ ਜਾਣਾ ਆਪਣੇ ਟੱਬਰ ਨਾਲ।" ਮੈਂ ਜ਼ਰਾ ਹੌਸਲਾ ਦੇਣ ਦੇ ਲਿਹਾਜ਼ ਨਾਲ ਕਿਹਾ। ਆਮ ਕਰਕੇ ਇੱਥੇ ਖ਼ਿਆਲ ਕੀਤਾ ਜਾਂਦਾ ਹੈ ਕਿ ਕੈਨੇਡਾ ਵਿੱਚ ਆਪਣੇ ਬਜ਼ੁਰਗ ਐਸ਼ ਕਰਦੇ ਹਨ। ਖੁੱਲ੍ਹਾ ਖਾਣ-ਪੀਣ ਨੂੰ, ਚੜ੍ਹਨ ਲਈ ਕਾਰਾਂ, ਇਹਨਾਂ ਨੂੰ ਹੋਰ ਕੀ ਚਾਹੀਦਾ? ਪਰ ਉਹ ਉਲਟਾ ਹੋਰ ਉਦਾਸੀ ਨਾਲ ਬੋਲਿਆ, "ਹੁਣ ਦਿਲ-ਦੁਲ ਕੀ ਲੱਗਣਾ, ਹੁਣ ਤਾਂ ਗਾਹਾਂ ਈ।" ਕਹਿ ਕੇ ਉਸਨੇ ਸਿਰ ਝੁਕਾ ਲਿਆ ਤੇ ਆਪਣੇ ਪੈਰਾਂ ਵਿੱਚ ਪਈ ਘਸੀ ਹੋਈ ਗੁਰਗਾਬੀ ਵੱਲ ਵੇਖਣ ਲੱਗ ਪਿਆ। ਉਸਦੀ ਉਦਾਸੀ ਮੈਨੂੰ ਕੁਝ ਰੜਕ ਰਹੀ ਸੀ। ਕੁਝ ਦੇਰ ਬਾਅਦ ਗੱਲਾਂ ਦਾ ਰੁਖ਼ ਮੋੜਨ ਲਈ ਮੈਂ ਉਸਨੂੰ ਪੁੱਛਿਆ, "ਅੱਜ ਛੋਟੇ ਗੁਰਦੁਆਰੇ ਕੋਈ ਖ਼ਾਸ ਗੱਲ ਐ ਜੀ?" ਤੇ ਜਿਵੇਂ ਉਸਦਾ ਧਿਆਨ ਸੋਚਾਂ ਦੀ ਲੜੀ ਵਿੱਚੋਂ ਉੱਖੜਿਆ ਹੋਵੇ, ਮੂੰਹ ਉਤਾਂਹ ਨੂੰ ਕਰਕੇ ਕੁਝ ਯਾਦ ਕਰਕੇ ਬੋਲਿਆ, "ਆਹ ਜਾਗਰ ਨੇ ਬੜੇ ਪਿੰਡੀਏ ਨੇ ਅਖੰਡ ਪਾਠ ਖੁਲ੍ਹਾਇਆ ਆ, ਤਿੰਨਾਂ ਪੋਤਿਆਂ ਬਾਅਦ ਪੋਤਾ ਹੋਇਆ।" ਫਿਰ ਜਿਵੇਂ ਆਪਣੇ ਆਪ ਨਾਲ ਗੱਲਾਂ ਕਰਦਾ ਹੋਵੇ, "ਐਵੇਂ ਵਾਧੂ ਈ।" ਪੋਤੇ-ਪੋਤੀਆਂ ਤੋਂ ਮੈਨੂੰ ਉਸਦੇ ਟੱਬਰ ਵੱਲ ਜਾਣਨ ਦਾ ਵਿਚਾਰ ਆਇਆ ਤੇ ਕੁਝ ਸਿਆਣਿਆਂ ਵਾਲੇ ਤਰੀਕੇ ਨਾਲ ਮੈਂ ਉਸਨੂੰ ਪੁੱਛਿਆ, "ਟੱਬਰ ਤਾਂ ਸੁੱਖ ਨਾਲ ਆਪਣਾ ਵੀ ਇੱਥੇ ਈ ਹੋਣਾ?" ਜਿਵੇਂ ਮੈਂ ਉਸਦੀ ਦੁਖਦੀ ਰਗ ਨੂੰ ਛੇੜ ਦਿੱਤਾ ਹੋਵੇ। ਕੁਝ ਦੇਰ ਖ਼ਾਮੋਸ਼ ਰਹਿ ਕੇ ਉਦਾਸ ਜਿਹੀ ਆਵਾਜ਼ ਵਿੱਚ ਬੋਲਿਆ, "ਕਾਹਦਾ ਟੱਬਰ ਜੀ, ਪਿਛਲੇ ਉਬਰੇ ਆਹ ਇੱਕ ਮੁੰਡਾ ਹੋਇਆ ਸੀ ਬੱਸ। ਮੇਰੇ ਘਰੋਂ ਵਿਚਾਰੀ ਨੇ ਕੋਈ ਗੁਰਦੁਆਰਾ ਨਹੀਂ ਛੱਡਿਆ ਜਿੱਥੇ ਪਾਠ ਨਾ ਸੁੱਖਿਆ ਹੋਵੇ। ਹੋਰ ਕਿੰਨੇ ਈ ਰੁਪਈਏ ਸਾਧਾਂ-ਪੀਰਾਂ ਦੇ ਮੂੰਹ ਰੋੜ੍ਹ ਦਿੱਤੇ।" "ਇਹ ਲੜਕਾ ਤੁਹਾਡਾ ਜਿਹੜਾ ਲੈਂਡਰ ਰਹਿੰਦਾ?" ਮੈਂ ਗੱਲ ਸਮਝਣ ਦੇ ਖ਼ਿਆਲ ਨਾਲ ਪੁੱਛਿਆ। "ਆਹੋ, ਇਹੀ। ਪਹਿਲਾਂ ਇਹਦੇ ਜੰਮਣ, ਫੇਰ ਆਹ ਕੈਨੇਡਾ ਭੇਜਣ ਨੇ। ਮੇਰਾ ਤਾਂ ਬੱਸ ਪਾਠਾਂ ਨੇ ਈ ਸਭ ਕਾਸ। ਛੋਟੀ ਜਿਹੀ ਮੇਰੀ ਜ਼ਿਮੀਂਦਾਰੀ ਸੀ, ਪਰ ਇੱਥੇ ਨਾਲੋਂ ਤਾਂ ਚੰਗੀ ਸੀ। ਆਪਣੇ ਘਰ ਜਿੱਦਾਂ ਵੀ।" ਬੱਸ ਵੈਨਕੂਵਰ ਵਿੱਚੋਂ ਨਿਕਲਣ ਤੋਂ ਪਹਿਲਾਂ ਆਖ਼ਰੀ ਸਟਾਪ 'ਤੇ ਰੁਕੀ। ਇਸ ਤੋਂ ਬਾਅਦ ਬੱਸ ਨੇ ਲੈਡਰ ਵੱਲ ਜਾਣ ਵਾਲੇ ਹਾਈਵੇ ਉੱਪਰ ਪੈ ਜਾਣਾ ਸੀ। ਇਸ ਸਟਾਪ ਤੋਂ ਕਈ ਸਵਾਰੀਆਂ ਚੜ੍ਹੀਆਂ।
ਬੱਸ ਦੀਆਂ ਤਕਰੀਬਨ ਸਭ ਸੀਟਾਂ ਭਰ ਚੁੱਕੀਆਂ ਸਨ। ਸਿਰਫ਼ ਬਜ਼ੁਰਗ ਦੇ ਨਾਲ ਵਾਲੀ ਸੀਟ ਖਾਲੀ ਪਈ ਸੀ। ਇੱਕ ਪੱਚੀਆਂ ਕੁ ਵਰ੍ਹੇ ਦੀ ਅਪ ਟੂ ਡੇਟ ਜਿਹੀ ਗੋਰੀ ਨੂੰ ਸੀਟ ਨਾ ਮਿਲੀ। ਉਹ ਬਜ਼ੁਰਗ ਦੇ ਨੇੜੇ ਹੀ ਛੱਤ ਵਾਲਾ ਡੰਡਾ ਫੜ ਕੇ ਖੜ੍ਹ ਗਈ। ਬਜ਼ੁਰਗ ਨੇ ਉਸਨੂੰ ਪੈਰਾਂ ਤੋਂ ਸਿਰ ਤੱਕ ਦੇਖਿਆ ਅਤੇ ਐਨਕਾਂ ਵਿੱਚੋਂ ਅੱਖਾਂ ਸਿਕੋੜਦੇ ਹੋਏ ਨੇ ਉਹਦੇ ਚਿਹਰੇ ਵੱਲ ਨੀਝ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਆਪਣੀ ਜਗ੍ਹਾ 'ਤੇ ਹੀ ਥੋੜ੍ਹਾ ਹੋਰ ਸਿਕੁੜ ਕੇ ਬੈਠ ਗਿਆ, ਜਿਵੇਂ ਕਿ ਆਪਣੇ ਵੱਲੋਂ ਉਸ ਮੁਟਿਆਰ ਨੂੰ ਸ਼ਿਸ਼ਟਾਚਾਰ ਵਜੋਂ ਕਹਿ ਰਿਹਾ ਹੋਵੇ ਕਿ ਬੀਬਾ ਖੜ੍ਹੀ ਕਾਹਤੋਂ ਆਂ, ਇਸ ਖਾਲੀ ਸੀਟ 'ਤੇ ਬੈਠ ਜਾ। ਪਰ ਸ਼ਾਇਦ ਉਸ ਬੀਬਾ ਨੂੰ ਬਜ਼ੁਰਗ ਦੇ ਸ਼ਿਸ਼ਟਾਚਾਰ ਚੰਗਾ ਨਹੀਂ ਲੱਗਾ ਜਾਂ ਉਸਨੂੰ ਮੈਲੇ ਜਿਹੇ ਤੇ ਪੱਗ ਦਾੜ੍ਹੀ ਵਾਲੇ ਬੁੱਢੇ ਦੇ ਕੋਲ ਬੈਠਣਾ ਠੀਕ ਨਾ ਲੱਗਾ। ਬੈਠਣ ਦੀ ਬਜਾਏ ਉਹ ਬੱਸ ਦੇ ਪਿੱਛੇ ਵੱਲ ਜਾ ਕੇ ਇੱਕ ਹੋਰ ਡੰਡਾ ਫੜ ਕੇ ਖੜ੍ਹੀ ਹੋ ਗਈ। ਬਜ਼ੁਰਗ ਨੇ ਮੁੜ ਨੀਵੀਂ ਪਾ ਲਈ। ਮੈਨੂੰ ਉਸ ਨੱਕ ਚੜ੍ਹੀ ਮੁਟਿਆਰ ਦਾ ਵਰਤਾਅ ਅੱਛਾ ਨਾ ਲੱਗਾ ਤੇ ਮੈਨੂੰ ਲੱਗਾ ਸ਼ਾਇਦ ਬਜ਼ੁਰਗ ਦੇ ਮਨ ਨੂੰ ਵੀ ਠੇਸ ਪਹੁੰਚੀ ਹੈ। ਸ਼ਾਇਦ ਇਸੇ ਕਰਕੇ ਉਹ ਚੁੱਪ ਹੋ ਗਿਆ ਸੀ। "ਤੁਹਾਡੇ ਘਰੋਂ ਵੀ ਇੱਥੇ ਈ ਆ?" ਮੈਂ ਪੁੱਛਿਆ। ਬਜ਼ੁਰਗ ਦੀ ਸੋਚ ਦੀ ਲੜੀ ਫਿਰ ਟੁੱਟੀ। "ਕਾਹਨੂੰ," ਲਗਭਗ ਰੋਣ ਹੱਕੀ ਆਵਾਜ਼ ਵਿੱਚ ਬੋਲਿਆ, "ਉਹ ਤਾਂ ਵਿਚਾਰੀ ਸਾਲ ਕੁ ਹੋਇਆ ਗੁਜ਼ਰ ਗਈ। ਪਹਿਲਾਂ ਇਹਦੀਆਂ ਸੁੱਖਾਂ, ਫੇਰ ਇਹਦੇ ਗਾਹਾਂ ਮੁੰਡਿਆਂ ਦੀਆਂ। ਸਾਰੀ ਉਮਰ ਊਂ ਤਾਂ ਬੱਸ ਇਹੀ ਫਿਕਰਾਂ ਨੇ ਈ ਵਿਚਾਰੀ ਖਾ ਲਈ।" ਕੁਝ ਦੇਰ ਚੁੱਪ ਰਹਿ ਕੇ ਜਿਵੇਂ ਯਾਦਾਂ ਕਰਦਾ ਹੋਵੇ, "ਬੜਾ ਚਾਅ ਸੀ ਉਹਨੂੰ ਆਪਣੇ ਪੋਤਿਆਂ ਦਾ, ਕੈਨੇਡਾ ਦਾ। ਇਹ ਸਹੁਰਾ ਐਸਾ ਕੈਨੇਡਾ ਆਇਆ ਮੁੜ ਕੇ ਮਿਲਣ ਈ ਨਹੀਂ ਗਿਆ। ਚਿੱਠੀ ਚਪੇਠੀ ਵੀ ਲੰਘੇ ਡੰਗ ਪਾਉਂਦਾ। ਮਾਂ ਇਹਦੀ ਉਡੀਕਦੀ ਰਹਿੰਦੀ ਹਰ ਵਰ੍ਹੇ। ਕਦੇ ਕਹਿਣਾ ਕਿ ਨਿਆਣੇ ਹਾਲੇ ਨਿੱਕੇ ਆ, ਗਾਹਾਂ ਦੇ ਵਰ੍ਹੇ ਆਵਾਂਗਾ। ਕਦੇ ਅਸੀਂ ਨਵੀਂ ਕਾਰ ਲੈ ਲਈ, ਕਦੇ ਅਸੀਂ ਨਵਾਂ ਘਰ ਲੈ ਲਿਆ, ਆ ਨਹੀਂ ਹੋਣਾ। ਉਹ ਜ਼ੈਲਦਾਰਨੀ ਦਾ ਬੋਲ ਕਿ ਠੰਡੇ ਮੁਲਕੀਂ ਜਾ ਕੇ ਲਹੂ ਵੀ ਠੰਡਾ ਹੋ ਰਹਿੰਦਾ, ਉਹਦੇ ਪੁੱਤ ਵੀ ਉਹਦੀ ਬਾਤ ਨਹੀਂ ਪੁੱਛਦੇ। ਕੁਝ ਦੇਰ ਚੁੱਪ ਰਹਿ ਕੇ ਫੇਰ ਬੋਲਿਆ, "ਓਦਾਂ ਤਾਂ ਖਰਾ ਹੋਇਆ ਕਿਸ਼ਨ ਕੌਰ ਤਾਂ ਬਚ ਗਈ, ਨਹੀਂ ਤਾਂ ਮੇਰੇ ਵਾਲੀ ਖੈਹ ਉਹਨੇ ਵੀ ਫੱਕਣੀ ਸੀ।" ਮੂਹਰਲੀਆਂ ਸੀਟਾਂ ਦੀਆਂ ਸਵਾਰੀਆਂ ਕਦੇ ਬਜ਼ੁਰਗ ਨੂੰ ਤੇ ਕਦੇ ਮੈਨੂੰ ਕੁਝ ਧਿਆਨ ਨਾਲ ਦੇਖ ਰਹੀਆਂ ਸਨ। ਬਜ਼ੁਰਗ ਨੂੰ ਜਿਵੇਂ ਮਸੀਂ ਕੋਈ ਦੁੱਖ ਫਰੋਲਣ ਵਾਲਾ ਮਿਲਿਆ ਹੋਵੇ। ਕੁਝ ਚਿਰ ਚੁੱਪ ਰਹਿ ਕੇ ਮੈਂ ਹੀ ਬੋਲ ਪਿਆ, "ਲਿਆ ਕੋਈ ਬਰੇਸ ਆ ਮੇਰੀ? ਅੱਸੀਆਂ ਨੂੰ ਢੁੱਕਿਆ ਆਂ, ਫਾਰਮਾਂ ਨੂੰ ਭੇਜਦਾ ਮੈਨੂੰ। ਅਖੇ ਘਰ ਵਿਹਲਾ ਬੈਠਣ ਨਾਲੋਂ ਖਰਾ, ਨਾਲੇ ਸਾਰਾ ਸਾਲ ਪੈਸੇ ਆਉਂਦੇ ਰਹਿਣਗੇ। ਤੀਏ ਦਿਨ ਮੈਥੋਂ ਉੱਠ ਈ ਨਹੀਂ ਹੋਇਆ, ਗੋਡੇ ਵੀ ਕੀ ਕਰਨ। ਬਥੇਰਾ ਕੀਤਾ ਸਾਰੀ ਉਮਰ, ਡੂਢ ਡੂਢ ਖੇਤ ਵੀ ਕੱਢ ਦਈਦਾ ਸੀ ਦਿਹਾੜੀ ਦਾ, ਪਰ ਫਾਇਦਾ ਕੀ ਹੋਇਆ ਜਦ ਏਸ ਬਰੇਸੇ ਕੋਈ ਫਿੱਟੇ ਮੂੰਹ ਨਹੀਂ ਕਹਿੰਦਾ।" ਬਜ਼ੁਰਗ ਨੇ ਜਿਵੇਂ ਆਪਣੇ ਆਪ ਨੂੰ ਕਿਹਾ, "ਚਲੋ ਭਾਈਆ ਜੀ, ਖਾਣ ਪਹਿਨਣ ਨੂੰ ਮਿਲਦਾ ਰਹੇ, ਇਹੀ ਬੜਾ।" ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਬਜ਼ੁਰਗ ਨੂੰ ਕੀ ਹੌਸਲਾ ਦਿਆਂ। ਸਵੇਰ ਨੂੰ ਕੱਪ ਚਾਹ ਦਾ ਪੀ ਕੇ ਗੁਰਦੁਆਰੇ ਆ ਜਾਈਦਾ, ਸ਼ਾਮ ਨੂੰ ਲੰਗਰ ਛਕ ਕੇ ਈ ਬੱਸੇ ਬੈਠੀਦਾ।
ਨੂੰਹ ਮੇਰੀ ਇੱਕ ਦਿਨ ਫ਼ੋਨ 'ਤੇ ਕਿਸੇ ਨਾਲ ਗੱਲ ਕਰਦੀ ਸੀ, ਅਖੇ ਬੁੜ੍ਹਾ ਕੰਮ ਕਰਨ ਦਾ ਮਾਰਾ ਗੋਡੇ ਫੜ ਕੇ ਬਹਿ ਗਿਆ। ਕੰਮ ਕਰਦਾ ਹੁੰਦਾ ਤਾਂ ਫਾਰਮਾਂ 'ਚ ਈ ਛੱਡ ਦੇਣਾ ਸੀ। ਇਹਨੂੰ ਵਾਸ਼ਰੂਮ ਵਰਤਣ ਦਾ ਨਹੀਂ ਪਤਾ। ਉੱਦਣ ਦਾ ਆਪਾਂ ਤਾਂ ਸੌਣ ਵੇਲੇ ਈ ਘਰ ਜਾਈਦਾ, ਬੇਸਮੈਂਟ ਵਿੱਚ ਇੱਕ ਮੰਜਾ ਦਿੱਤਾ ਆ। ਘਰ ਵੀ ਕੀ ਕਰਾਂ, ਉੱਪਰ ਨਿਆਣੇ ਉੱਚੀ-ਉੱਚੀ ਟੀ ਵੀ ਲਾ ਰੱਖਦੇ ਆ, ਉਹਦੇ ਵਿੱਚ ਆਹ ਜਾਂਘੀਆਂ ਜਿਹੀ ਲਾਈ ਟੱਪਦੀਆਂ ਰਹਿੰਦੀਆਂ। ਕਦੇ ਮੈਨੂੰ ਕਹਿੰਦੇ ਆ ਤੇਰੀ ਦਾੜ੍ਹੀ 'ਚੋਂ ਮੁਸ਼ਕ ਆਉਂਦਾ ਆ। ਮੁੰਡੇ ਕੋਲ ਟੈਮ ਈ ਨਹੀਂ ਹਾਲ-ਚਾਲ ਪੁੱਛਣ ਦਾ, ਜਾਂ ਕੰਮ 'ਤੇ ਓਵਰਟਾਈਮ ਜਾਂ ਜਾਂ ਭਾਈਬੰਦਾਂ ਨਾਲ ਪੀ ਜਾਣੀ। ਘਰਾਂ ਦੀਆਂ ਈ ਗੱਲਾਂ ਕਰਦੇ ਰਹਿੰਦਾ, ਨਵੇਂ ਘਰ, ਬੜੇ ਘਰ। ਇਹਨਾਂ ਨੂੰ ਕੋਈ ਪੁੱਛੇ, ਬੁੜ੍ਹੇ ਤਾਂ ਤੁਹਾਡੇ ਸੜਕਾਂ 'ਤੇ ਰੁਲਦੇ ਫਿਰਦੇ ਆ, ਕੀ ਕਰਨਾ ਬੜੇ ਘਰ। ਬਜ਼ੁਰਗ ਦੀ ਗੱਲ ਨੇ ਮੈਨੂੰ ਲਾਜਵਾਬ ਕਰ ਦਿੱਤਾ। ਫਿਰ ਹਿਰਖ ਨਾਲ ਬੋਲਿਆ, ਹਰ ਵੀਕਐਂਡ ਅਖੰਡ ਪਾਠ ਜਾਂ ਪਾਰਟੀ। ਮੇਰੀ ਕੀਹਨੂੰ ਲੋੜ ਆ ਕੋਈ? ਕੋਈ ਨਹੀਂ ਭਾਈਆ ਜੀ, ਇਸ ਤਰ੍ਹਾਂ ਨਾ ਕਹੋ, ਬੰਦੇ ਦੀ ਤਾਂ ਹਰ ਵੇਲੇ ਬੰਦੇ ਨੂੰ ਲੋੜ ਹੁੰਦੀ ਆ, ਨਾਲੇ ਬਜ਼ੁਰਗਾਂ ਦੀ ਤਾਂ। ਮੇਰੀ ਗੱਲ ਵਿੱਚੇ ਕੱਟਦਿਆਂ ਬੋਲਿਆ। ਹਾਂ, ਜੇ ਉਹ ਜਿਉਂਦੀ ਹੁੰਦੀ, ਮੈਂ ਕਦੇ ਦਾ ਪਿੰਡ ਮੁੜ ਜਾਣਾ ਸੀ, ਪਰ ਉਹ ਤਾਂ। ਬੱਸ ਜਾਰਜ ਮੈਸੀ ਸੁਰੰਗ ਪਾਰ ਕਰ ਰਹੀ ਸੀ ਤੇ ਖੜਾਕੇ ਵਿੱਚ ਮੈਨੂੰ ਉਸਦੀ ਬਾਕੀ ਗੱਲ ਸਮਝ ਨਾ ਪਈ। ਸੁਰੰਗ ਪਾਰ ਕਰਕੇ ਬੱਸ ਅਗਲੀ ਲਾਈਟ 'ਤੇ ਲੈਡਨਰ ਵੱਲ ਮੁੜ ਗਈ। ਨੌਂ ਕੁ ਵੱਜ ਚੁੱਕੇ ਸਨ, ਪਰ ਅਜੇ ਵੀ ਦਿਨ ਛਿਪਿਆ ਨਹੀਂ ਸੀ। ਲੈਡਨਰ ਆ ਗਿਆ ਭਾਈਆ ਜੀ, ਕਿੱਥੇ ਕੁ ਉਤਰਨਾ ਤੁਸੀਂ? ਬਜ਼ੁਰਗ ਜਿਵੇਂ ਖ਼ਿਆਲਾਂ ਵਿੱਚੋਂ ਫਿਰ ਜਾਗਿਆ ਹੋਵੇ, ਹੈਂ, ਆ ਗਏ? ਫਿਰ ਐਨਕ ਦੇ ਸ਼ੀਸ਼ਿਆਂ ਵਿੱਚ ਹੀ ਅੱਖਾਂ ਸਿਕੋੜਦਾ ਬਾਹਰ ਵੱਲ ਦੇਖ ਕੇ ਬੋਲਿਆ, ਅਜੇ ਤਾਂ ਕਈ ਦਿਨ ਪਿਆ ਆ। ਔਹ ਪਾਰਕ ਕੋਲ ਲਾਹ ਦੇ ਮੈਨੂੰ, ਗਾਹਾਂ ਮੈਂ ਤੁਰ ਕੇ ਚਲਾ ਜਾਊਂਗਾ, ਨੇੜੇ ਈ ਆ। ਮੈਂ ਪਾਰਕ ਦੇ ਕੋਲ ਬੱਸ ਰੋਕੀ। ਚੰਗਾ ਬਈ ਜਵਾਨਾ, ਕਹਿ ਕੇ ਬਜ਼ੁਰਗ ਹੌਲੀ-ਹੌਲੀ ਬੱਸ ਵਿੱਚੋਂ ਉਤਰ ਗਿਆ। ਬਾਹਰ ਆ ਕੇ ਉਸ ਨੇ ਇੱਕ ਵਾਰ ਨੀਝ ਜਿਹੀ ਲਾ ਕੇ ਸੂਰਜ ਵੱਲ ਦੇਖਿਆ, ਜਿਵੇਂ ਅੰਦਾਜ਼ਾ ਲਾਉਂਦਾ ਹੋਵੇ ਕਿ ਅਜੇ ਕਦੋਂ ਕੁ ਹਨੇਰਾ ਹੋਵੇਗਾ। ਹੌਲੀ-ਹੌਲੀ ਖੂੰਡੀ ਦੇ ਆਸਰੇ ਤੁਰਦਾ ਉਹ ਪਾਰਕ ਵਿੱਚ ਪਏ ਬੈਂਚ ਉੱਪਰ ਮੱਲਕ ਦੇਣੀ ਸੂਰਜ ਵੱਲ ਮੂੰਹ ਕਰਕੇ ਬੈਠ ਗਿਆ। ਇੱਕ ਹੱਥ ਨਾਲ ਗੋਡਾ ਦੱਬਦਾ ਅਤੇ ਦੂਸਰਾ ਹੱਥ ਖੂੰਡੀ 'ਤੇ ਟਿਕਾ ਕੇ ਉਸ ਉੱਪਰ ਮੂੰਹ ਧਰ ਕੇ ਫਿਰ ਜਿਵੇਂ ਡੂੰਘੇ ਖ਼ਿਆਲਾਂ ਵਿੱਚ ਗੁਆਚ ਗਿਆ। ਮੈਂ ਬੱਸ ਦੀ ਤਾਕੀ ਰਾਹੀਂ ਅਜੇ ਵੀ ਉਸ ਵੱਲ ਦੇਖ ਰਿਹਾ ਸੀ। ਮੇਰੇ ਲਈ ਇਹ ਅੰਦਾਜ਼ਾ ਲਗਾਉਣਾ ਮੁਸ਼ਕਿਲ ਸੀ ਕਿ ਉਹ ਅੱਜ ਦੇ ਦਿਨ ਦਾ ਸੂਰਜ ਡੁੱਬਣ ਦਾ ਇੰਤਜ਼ਾਰ ਕਰ ਰਿਹਾ ਹੈ ਜਾਂ ਕਿ ਆਪਣਾ।